ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ YouTube channel. ਅੱਜ ਅਸੀਂ ਜਾ ਰਹੇ ਹਾਂ ਤੁਹਾਨੂੰ ਲੈ ਕੇ ਗੁਰੂ ਘਰ। ਆਪਣੇ ਸ਼ਹਿਰ, ਆਪਣੇ ਪਿੰਡ ਤੋਂ ਥੋੜ੍ਹਾ ਜਿਹਾ ਦੂਰ ਹੈ ਆਪਣਾ ਸ਼ਹਿਰ, ਉੱਥੇ ਚੱਲੇ ਹਾਂ ਆਪਾਂ ਗੁਰਦੁਆਰਾ ਸਾਹਿਬ, ਉੱਥੇ ਦਰਸ਼ਨ ਕਰਵਾਵਾਂਗੇ। ਬਹੁਤ ਸੋਹਣਾ ਗੁਰੂ ਘਰ ਹੈਗਾ। ਗੁਰੂ ਘਰ ਸਾਰੇ ਸੋਹਣੇ ਹੁੰਦੇ ਆ, ਪਰ ਅਸੀਂ ਇੱਥੇ ਜਿੱਥੇ ਸਾਨੂੰ ਸ਼ਹਿਰ ਪੈਂਦਾ, ਅਸੀਂ ਉੱਥੇ ਲੈ ਕੇ ਚੱਲੇ ਹਾਂ ਤੁਹਾਨੂੰ ਗੁਰੂ ਘਰ। ਤੇ ਅੱਜ ਮੇਰੀ ਨਿੱਕੀ ਜਿਹੀ ਧੀ ਘਰੇ ਹੈ, ਠੀਕ ਹੈ ਜੀ, ਕਿਉਂਕਿ ਅਸੀਂ ਜਾਣਾ ਸੀਗਾ ਕਿਤੇ ਹੋਰ ਕੰਮ ਵੀ, ਤੇ ਉਹਦੇ ਕਰਕੇ ਅੱਜ ਇਹਨੂੰ ਛੁੱਟੀ ਕਰਵਾਉਣੀ ਪਈ, ਇਸੇ ਕਰਕੇ ਕਿ ਇਹਨੂੰ ਜਦੋਂ ਸਕੂਲੇ ਭੇਜੀਦਾ, ਉਹਦੇ ਬਾਅਦ ਇਹਨੂੰ ਲੈਣ ਵੀ ਜਾਣਾ ਪੈਂਦਾ ਹੈ 12 ਕੁ ਵਜੇ, ਤੇ ਸਾਨੂੰ ਜਿੱਥੇ ਅਸੀਂ ਚੱਲੇ ਹਾਂ ਉਹਦੇ ਕੰਮ ਤੇ, ਉੱਥੋਂ ਸਾਨੂੰ ਕੋਈ 1-1:30 ਦਾ ਟਾਈਮ ਹੋ ਜਾਏਗਾ ਤੇ ਸਕੂਲੋਂ ਲਿਆਉਣ ਤੋਂ ਹੋ ਜਾਏਗੀ ਲੇਟ। ਇਸ ਕਰਕੇ ਇਹਨੂੰ ਅਸੀਂ ਅੱਜ ਲੈ ਕੇ ਚੱਲੇ ਹਾਂ। ਮੈਂ ਨਾਲ ਜਾਣਾ ਆਪਣੇ ਆਫਿਸ, ਆਫਿਸ ਤੋਂ ਬਾਅਦ ਅਸੀਂ ਜਾਣਾ ਹੈ ਗੁਰੂ ਘਰ। ਠੀਕ ਹੈ ਜੀ, ਚਲੋ ਚੱਲਦੇ ਹਾਂ।
ਲੈ ਆਵਾਂਗੇ।
ਚਲੋ ਨੇਮ, ਬੈਠੋ।
ਹੋ ਜਾਏਗਾ, ਬੂਹਾ ਤਾਂ ਖੋਲੋ।
ਅਰੇ ਵੱਡਾ ਗੇਟ ਤੇ ਖੋਲ ਲਓ ਭਾਈ। ਸਕੂਲ ਜਾਣ ਨੂੰ ਤਿਆਰ ਨਹੀਂ ਹੁੰਦੀ ਤੇ ਸਾਡੇ ਨਾਲ ਜਾਣ ਨੂੰ ਕਿਵੇਂ ਤਿਆਰ ਹੋਈ ਬੈਠੀ ਹੈ। ਅਸੀਂ ਤੈਨੂੰ ਸਕੂਲੇ ਛੱਡਣ ਚੱਲੇ ਆ।
ਆ ਫੜੀ।
ਹੈਂ?
ਗੁਰਦੁਆਰੇ ਫਿਸ਼ ਵੇਖਣ ਚੱਲੇ ਆ।
ਗੁਰਦੁਆਰੇ ਚੱਲੇ ਆ ਆਪਾਂ?
ਹਾਂ, ਫਿਸ਼ ਵੇਖਣ ਚੱਲੇ ਆ ਗੁਰਦੁਆਰੇ।
ਫਿਸ਼ ਵੇਖਣ, ਚਲੋ ਵਾਹਿਗੁਰੂ ਕਰਨ ਚੱਲੀਏ।
ਆ ਮੋਦ ਹੈ ਚੱਲ ਤਾਂ
ਹੈਂ? ਅਸੀਂ ਆ ਗਏ ਸੀ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਜਾਮਨੀ ਸਾਹਿਬ। ਇਹ ਗੁਰਦੁਆਰਾ ਸਾਹਿਬ ਜੋ ਹੈ, ਉਹ ਹੈਗਾ ਫਿਰੋਜ਼ਪੁਰ ਸ਼ਹਿਰ 'ਚ। ਇਹ ਨੈਮ ਪੁੱਤ ਆ ਗਿਆ ਨਾ ਹੁਣ? ਨੈਮੂ ਆ ਗਿਆ?
ਮੰਮਾ।
ਗੁਰਦੁਆਰੇ ਜਾਣਾ ਹੈ, ਗੁਰਦੁਆਰੇ ਜਾਣਾ। ਹਾਂ।
ਮੰਮਾ।
ਹਾਂਜੀ।
ਗੁਰਦੁਆਰਾ।
ਗੁਰਦੁਆਰੇ ਆ ਗਏ ਆਪਾਂ ਫਿਸ਼ ਵਾਲੇ।
ਮੰਮਾ, ਫਿਸ਼ ਕਿੱਥੇ ਆ?
ਫਿਸ਼ ਵਾਲੇ ਗੁਰਦੁਆਰੇ ਆ ਗਏ ਨਾ।
ਫਿਸ਼ ਕਿੱਥੇ ਆ?
ਫਿਸ਼ ਦੇਖਦੇ ਆ। ਦੇਖੋ ਜੀ, ਕਿੱਡਾ ਸੋਹਣਾ ਗੁਰੂ ਘਰ ਹੈ, ਦਿਖਾਵਾਂ ਜੀ। ਬੜਾ ਹੀ ਸੋਹਣਾ ਗਾਰਡਨ ਬਣਾਇਆ ਹੈ ਗੁਰੂ ਘਰ। ਅੱਜ ਤੁਸੀਂ ਕੀ ਕਰਨ ਲੱਗ ਗਏ ਹੋ? ਚਲੋ ਆਓ ਚੱਲੀਏ। ਨੈਮੂ, ਆ ਜਾਓ, ਫਿਸ਼ ਵੇਖਣੀ ਹੈ ਤੇ। ਆ ਜਾਓ, ਆ ਜਾਓ, ਆ ਜਾਓ। ਵੇਖੋ, ਚਿੜੀਆਂ ਦੇ ਆਲ੍ਹਣੇ ਵੀ ਬਣੇ ਹੋਏ ਐ ਖਜੂਰਾਂ ਦੇ ਪੇੜ ਤੇ। ਬਹੁਤ ਸੋਹਣਾ ਗਾਰਡਨ ਬਣਾਇਆ ਹੋਇਆ ਹੈ ਗੁਰੂ ਘਰ। ਕਿੱਥੇ? ਉਹ ਲਿਆ, ਉਹ ਜੋਲੇ ਘਰ।
ਹਾਂ।
ਚੱਪਲ ਲਾਣੀ ਹੈ ਮੇਰੇ ਪੁੱਤ ਨੇ। ਠੀਕ ਹੈ, ਚਲੋ। ਆਲੂ।
ਗੁਰੂ ਘਰ ਹੈਗਾ ਜੀ ਫਿਰੋਜ਼ਪੁਰ ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ ਗੁਰਦੁਆਰੇ ਨਾਮ ਤੋਂ ਪ੍ਰਸਿੱਧ ਹੈ ਜੀ। ਇਹ ਫਿਰੋਜ਼ਪੁਰ ਗੁਰਦੁਆਰਾ ਹੈ ਤੇ ਇੱਥੇ ਦੀ ਮਰਿਆਦਾ ਹੈ ਕਿ ਇੱਥੇ ਕੋਈ ਪੰਜ ਐਤਵਾਰ ਮਨੋਂ ਤਨੋਂ ਆਵੇ ਤੇ ਜੋ ਵੀ ਕੋਈ ਬੰਦੇ ਦੇ ਉੱਤੇ ਕੋਈ ਕਰਜ਼ਾ ਹੋਵੇ ਜਾਂ ਫਿਰ ਕੋਈ ਕਾਜ ਅੜਦੇ ਹੋਣ ਜਾਂ ਕਾਜ ਸਵਰਦੇ ਨਾ ਹੋਣ ਤੇ ਪੰਜ ਐਤਵਾਰ ਮਨੋਂ ਤਨੋਂ ਅਰਦਾਸ ਬੇਨਤੀ ਕਰਾਣ ਦੇਗ ਪ੍ਰਸ਼ਾਦ ਨਾਲ, ਤੇ ਹਰ ਕਰਜ਼ਾ ਵੀ ਲਹਿ ਜਾਂਦਾ ਹੈ ਤੇ ਕੰਮ ਕਾਜ ਸਾਰੇ ਸਵਰਨ ਵੀ ਲੱਗ ਜਾਂਦੇ ਨੇ।
ਬਜੀਦਪੁਰ। ਆਪਾਂ ਇੱਥੇ ਜੋੜੇ ਲਾਹ ਦੇਣੇ ਆ। ਰੇਮੋ, ਇੱਧਰ ਲਾਓ।
ਇੱਥੇ, ਇੱਥੇ, ਇੱਥੇ ਪਾਪਾ ਦੇ ਕੋਲ। ਆਪੇ ਲਾਓਗੇ? ਲਾ ਦੋ। ਹੱਥ ਸਾਫ਼ ਕਰੋ, ਫਿਰ ਜਾਵਾਂਗੇ ਅੰਦਰ ਮੱਥਾ ਟੇਕਣ। ਤੁਸੀਂ ਡਾਂਸ ਨਹੀਂ ਕਰਨਾ, ਪਟਕੀ ਬਣਾਓ। ਚਲੋ ਆ ਜਾਓ।
ਲਾਉਣੀ ਨਹੀਂ, ਫਿਰ ਬਾਬਾ ਜੀ ਗੁੱਸੇ ਹੋਣਗੇ।
ਜਾਣਾ ਨਾ ਪੁੱਤੂ। ਵਾਹਿਗੁਰੂ, ਆ ਵੇਖੋ ਠੰਡਾ ਠੰਡਾ ਪਾਣੀ। ਵਾਹਿਗੁਰੂ। ਲੈ। ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ, ਸਤਿਨਾਮ, ਵਾਹਿਗੁਰੂ। ਰਹਿਮ ਦਾ ਹੱਥ ਫੜ ਕੇ ਭਾਈ। ਆਪੇ ਨਹੀਂ ਜਾਣਾ ਨਾ, ਆਪੇ ਨਹੀਂ। ਹਾਂ, ਫਿਸ਼ ਹੈ ਨਾ, ਆਪੇ ਨਹੀਂ ਜਾਣਾ ਨੀਚੇ। ਹਾਏ, ਕਿੰਨੀ ਸਾਰੀ ਫਿਸ਼। ਓਏ ਓਏ, ਦਾਦੀ ਨੇ। ਰਹਿਮ, ਪਲੀਜ਼ ਯਾਰ।
ਮੰਮਾ ਨੂੰ ਫੜ ਲਓ।
ਇਹਨੂੰ ਫੜ ਲਾਂ? ਇਹ ਕੈਮਰੇ ਦੇ ਵਿੱਚ ਰੱਖ ਲੈ, ਫੜ ਲੈਂਦੇ ਆਪਾਂ। ਫੜੀ ਗਈ। ਆ ਵੇਖੋ ਕਿੰਨੀਆਂ ਸਾਰੀਆਂ ਆ ਗਈਆਂ। ਰੇਮੂ, ਨਹੀਂ ਪੁੱਤੂ, ਬੈਠ ਜਾਓ ਨੀਚੇ।
ਮੰਮਾ, ਫੜ ਲਾ।
ਬਾਬਾ, ਚੁੱਪ।
ਪਾਪਾ ਆਪੇ ਫੜੋ।
ਯਾਰ, ਰੇਮ ਨੂੰ ਤਾਂ ਡਰ ਹੀ ਨਹੀਂ ਲੱਗਦਾ। ਚਲੋ, ਵਾਹਿਗੁਰੂ ਮਿਹਰ ਰੱਖੀਂ। ਚਲੋ, ਚਲੋ ਹੁਣ। ਵਾਹਿਗੁਰੂ ਜੀ। ਸਰਦਾਰ ਜੀ ਤੇ ਰਹਿਮ ਗਏ ਨੇ ਦੇਗ ਪ੍ਰਸ਼ਾਦ ਲੈਣ। ਤੁਸੀਂ ਸ਼ੈਤਾਨੀਆਂ ਕਰਨ ਆਏ ਹੋ ਇੱਥੇ ਕਿ ਵਾਹਿਗੁਰੂ ਕਰਨ ਆਏ ਹੋ? ਚਲੋ, ਆ ਜਾਓ। ਮੱਥਾ ਟੇਕੋ। ਟੇਕ ਲਿਆ। ਵਾਹਿਗੁਰੂ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਹੋਇਆ ਸੀ। ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਹੁਣ ਪਟਕੀ ਕਿਉਂ ਲਾਹੀ ਆਪਾਂ? ਦੱਸਾਂ ਮੈਂ ਬਾਬਾ ਜੀ? ਮੈਂ ਬਾਬਾ ਜੀ ਨੂੰ ਦੱਸਦੀ ਨੇ ਪਟਕੀ ਲਾਹਤੀ। ਹੁਣ ਅਸੀਂ ਚੱਲੇ ਆਂ ਜੀ ਲੰਗਰ ਛਕਣ, ਮੱਥਾ ਟੇਕ ਲਿਆ ਹੈ, ਹੁਣ ਲੰਗਰ ਛਕਣ ਚੱਲੇ ਆਂ। ਰਹਿਮ, ਪਲੇਟ ਲੈ ਲਈ? ਚਲੋ।
ਨਹੀਂ, ਨਹੀਂ।
ਚਲੋ, ਚਲੋ। ਚਲੋ। ਉਹ ਉੱਥੇ ਬਵਾਂਗੇ ਅੱਗੇ। ਉਹ ਜਿੱਥੇ ਸੰਗਤ ਬੈਠੀ ਹੈ ਨਾ, ਉੱਥੇ ਬਹਿਣਾ ਆਪਾਂ ਸਾਰਿਆਂ ਦੇ ਨਾਲ। ਚਲੋ। ਰੇਮੋ, ਲਾਈਨ 'ਚ ਬੈਠੋ। ਇੱਥੇ ਬੈਠੋ, ਇੱਥੇ। ਇੱਥੇ ਬੈਠੋ, ਇੱਥੇ। ਹਾਂ, ਇੱਥੇ। ਚਲੋ। ਬਸ ਠੀਕ ਹੈ। ਹੁਣ ਠੰਡੀ ਹੋ ਜੇ, ਫੇਰ ਪੀਣਾ।
ਮੰਮਾ, ਮੈਨੂੰ ਥੋੜੀ ਮਿਲੀ ਹੈ।
ਲੰਗਰ ਖਾ ਕੇ ਨਿੱਕੀ ਜਿਹੀ ਧੀ ਕਹਿੰਦੀ, ਮੈਂ ਤੇ ਗੁਰਦੁਆਰੇ ਦੀ ਚਾਹ ਪੀ ਕੇ ਜਾਣੀ ਹੈ।
ਮੰਮਾ, ਮੈਨੂੰ ਥੋੜੀ ਮਿਲੀ।
ਥੋੜੀ ਮਿਲੀ ਹੈ। ਆ ਲਓ ਜੀ, ਮੇਰੇ ਵੀ ਲੈ ਲਓ ਤੁਸੀਂ। ਇਹ ਆ ਲਓ। ਹੁਣ ਸਾਰੀ ਫਿਨਿਸ਼ ਕਰਨੀ ਹੈ, ਠੀਕ ਹੈ?
ਓਕੇ।
ਓਕੇ। ਵਾਹਿਗੁਰੂ। ਵਾਹਿਗੁਰੂ ਕਰੋ। ਆ ਜਾਓ। ਹਾਂ, ਇੱਥੇ ਵੀ ਵਾਹਿਗੁਰੂ ਕਰੀਦਾ ਏ। ਵਾਹ। ਤੇ ਗੁਰਦੁਆਰੇ ਵਾਹਿਗੁਰੂ ਕਰਨ ਆਏ ਆਂ ਆਪਾਂ। ਕਰੋ ਜਲਦੀ ਵਾਹਿਗੁਰੂ।
ਮੰਮਾ, ਮੰਮਾ, ਤੁਸੀਂ ਸੰਗਤ ਪਏ?
ਹਾਂਜੀ।
ਮੈਂ ਤਾਂ ਇੱਥੇ ਵੀ ਵਾਹਿਗੁਰੂ ਕਰਨ ਲੱਗੀ ਸੀਗੀ।
ਅੱਛਾ, ਤੇ ਚਲੋ ਹੁਣ ਘਰੇ ਚੱਲੀਏ।
ਨਹੀਂ ਮੰਮਾ, ਮੈਂ ਤਾਂ ਲੈਣਾ ਸੀਗਾ ਉਦਣ।
ਕੀ ਲੈਣਾ ਹੈ?
ਤੁਸੀਂ ਮੈਨੂੰ ਮੰਗਦੇ ਸੀ, ਪਰ ਖਿਡੌਣੇ ਲੈਣਾ ਸੀ ਮੈਂ।
ਖਿਡੌਣੇ ਲੈਣੇ ਆ? ਚਲੋ ਫਿਰ, ਚਲੋ ਖਿਡੌਣੇ ਲੈ ਕੇ ਦਿੰਨੇ ਆ। ਆ ਜਾਓ। ਗੱਲ ਸੁਣੋ, ਤੁਸੀਂ ਗੁਰਦੁਆਰੇ ਫਿਸ਼ ਵੇਖਣ ਤੇ ਖਿਡੌਣੇ ਲੈਣ ਆਏ ਹੋ? ਸ਼ਰਮ ਨਹੀਂ ਆਂਦੀ? ਪਾ ਲਓ, ਅਸੀਂ ਚਲੇ ਜਾਣਾ ਨਹੀਂ ਤੇ। ਕੌਣ ਹੈ? ਟੀਣੀ ਹੈ? ਛਿੱਤਰ ਖਾਣੇ ਮੇਰੇ ਕੋਲੋਂ? ਮੈਂ ਟੀਣੀ ਹੈ ਕਿ ਮੰਮੀ ਹੈ?
ਚੱਲ ਫਿਰ ਗੇਟ।
ਫਿਰ ਚੱਲ ਆ, ਜਲਦੀ ਆ, ਸੌਰੀ ਬੋਲ ਨਾਲੇ। ਤੁਸੀਂ ਮੈਨੂੰ ਟੀਨੀ ਕਿਉਂ ਬੋਲਿਆ ਈ?
ਮੈਂ ਰੋਜ਼ ਰੋਜ਼ ਤੂੰ ਟੀਨੀ ਬੋਲਦਾ।
ਮੈਂ ਖਿੱਚ ਕੇ ਲਾਣੀ ਕੰਨ ਤੇ, ਹੁਣ ਮੈਂ ਟੋਏ ਨਹੀਂ ਲੈ ਕੇ ਦੇਣੇ। ਫਿਰ ਸੌਰੀ ਬੋਲੋ। ਹਾਂ, ਸੌਰੀ। ਫਿਰ ਐਮੂ ਚਲੋ ਹੁਣ ਆਪਾਂ ਘਰੇ ਚੱਲੀਏ। ਆ
ਮੰਮਾ, ਮੈਂ ਖਿਡੌਣਾ ਲੈਣਾ ਆ।
ਖਿਡੌਣੇ ਲੈਣ ਆਏ ਆ? ਹਾਏ, ਮੈਂ ਤੇ ਇੱਥੇ ਮੱਥਾ ਟੇਕਣ ਆਈ ਹਾਂ। ਹੈਂ?
ਮੈਂ ਤਾਂ ਖਿਡੌਣੇ
ਤੁਸੀਂ ਤੇ ਕਿਹਾ ਸੀ ਆਪਾਂ ਫਿਸ਼ ਵਾਲੇ ਗੁਰਦੁਆਰੇ ਫਿਸ਼ ਵੇਖਾਂਗੇ, ਨਾਲੇ ਲੰਗਰ ਛਕਾਂਗੇ। ਤੁਸੀਂ ਟੋਏ ਦੀ ਗੱਲ ਤੇ ਕੀਤੀ ਨਹੀਂ ਸੀ।
ਟੋਏ ਲੈਣੀ ਮੈਂ।
ਤੁਸੀਂ ਝੂਠ ਬੋਲਿਆ ਨਾ ਘਰੋਂ ਫਿਰ। ਕਿੱਡੀ ਸ਼ੈਤਾਨ ਹੈ ਨਾ। ਚਲੋ, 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 ਚਲੀਏ। ਟੋਏ, ਇੱਕ ਟੋਏ ਲੈ ਕੇ ਦੇਣਾ ਮੈਂ, ਬਸ ਇੱਕ ਛੋਟਾ ਜਿਹਾ ਟੋਏ ਲੈ ਕੇ ਦੇਣਾ ਮੈਂ। ਸਾਰੇ ਦੁਕਾਨ ਨਾ ਲੈ ਚੱਲੀਏ ਆਪਾਂ, ਹੈਂ? ਇੱਕ ਛੋਟਾ ਜਿਹਾ ਟੋਏ ਲੈ ਕੇ ਦੇਣਾ ਮੈਂ ਹੁਣ। ਤੇ ਹੋਰ ਕੀ ਲੈਣਾ ਹੈ? ਕੀ ਲੈਣਾ ਹੈ? ਸਾਰੇ ਖਿਡੌਣੇ। ਫਿਰ ਆਪਾਂ ਦੁਕਾਨ ਲੈ ਚੱਲਦੇ ਆ, ਚੰਗਾ? ਚੱਲ ਆ। ਖਿਡੌਣੇ ਲੱਗੇ ਹੀ ਨਹੀਂ ਪੁੱਤ, ਦੁਕਾਨਾਂ ਬੰਦ ਪਈਆਂ। ਚੱਲੇ ਆ ਜੀ ਹੁਣ ਗੁਰੂ ਘਰ ਤੋਂ ਘਰ ਨੂੰ ਵਾਪਸ। ਚਲੋ ਚੱਲੀਏ। ਚਿੜੀ, ਚਿੜੀ, ਚਿੜੀ ਲੈ ਕੇ ਦਵਾਂਗੇ ਜਿਹੜੀ ਬਾਹਰ ਵੇਖੀ ਸੀ ਆਪਾਂ ਸੋਹਣੀ ਜਿਹੀ। ਠੀਕ ਹੈ ਜੀ? ਚਲੋ।
ਇੱਥੇ ਕੁਝ ਨਹੀਂ ਹੈ।
ਆਹ ਦੁਕਾਨਾਂ ਹੀ ਬੰਦ ਪਈਆਂ ਸਾਰੇ ਪਾਸੇ ਹੁਣੇ। ਹੁਣ ਆ ਗਏ ਆ ਜੀ ਆਪਾਂ ਫਿਰੋਜ਼ਪੁਰ ਕੈਂਟ। ਇੱਥੇ ਹੈਗੀ ਹੈ ਸਭ ਤੋਂ ਵੱਡੀ ਸਬਜ਼ੀ ਮੰਡੀ, ਕਿਉਂਕਿ ਪਿੰਡਾਂ 'ਚ ਮਿਲਦੀ ਹੈ ਸਬਜ਼ੀ ਮਹਿੰਗੀ ਤੇ ਇੱਥੇ ਥੋੜੀ ਘੱਟ ਰੇਟ ਤੇ ਮਿਲੇਗੀ। ਹੁਣ ਦਿਖਾਣੇ ਤੁਹਾਨੂੰ ਸਬਜ਼ੀ ਮੰਡੀ। ਸਾਰੀ ਮਾਰਕੀਟ ਫਰੂਟ ਦੀ ਹੈ, ਸਾਰੇ ਫਰੂਟਸ ਵਗੈਰਾ ਇੱਥੇ ਬਾਹਰ ਮਿਲਦੇ ਹੈ। ਕੀ ਲੈਣਾ ਹੈ ਰੈਮ ਨੇ? ਉਹ ਆਪਾਂ ਲੈਣੇ ਆ। ਆਪਾਂ ਹੋ ਗਏ ਆ ਸਬਜ਼ੀ ਮੰਡੀ ਦੇ ਅੰਦਰ ਐਂਟਰ। ਇੱਥੇ ਲਵਾਂਗੇ ਸਬਜ਼ੀ, ਦੋ ਕੁ ਸਬਜ਼ੀਆਂ ਲੈਂਦੇ ਆ, ਫਿਰ ਘਰੇ ਚੱਲਦੇ ਆ। ਚਲ ਆ ਜਾਓ, ਆ ਜਾਓ, ਆ ਜਾਓ, ਜਿਹੜੀ ਲੈਣੀ ਸਬਜ਼ੀ ਲੈ ਲਈਏ। ਸਾਡੇ ਪਿੰਡ ਦੇ ਨੇੜੇ ਤੇੜੇ ਕਿਤੇ ਧਨੀਆ ਨਹੀਂ ਮਿਲਦਾ, ਚੇਚੀ ਆਣਾ ਪੈਂਦਾ ਹੈ ਕੋਈ ਖਾਸ ਸਬਜ਼ੀਆਂ ਲੈਣ ਵਾਸਤੇ। ਬੜਾ ਸਤਾਂਦੀ ਪਈ ਹੈ ਸਾਨੂੰ। ਹੁਣ ਅਸੀਂ ਖਾਣ ਲੱਗੇ ਹਾਂ ਆਈਸਕ੍ਰੀਮ। ਰੈਮ ਕੱਲ੍ਹ ਤੋਂ ਸਕੂਲ ਹੀ ਜਾਏਗੀ ਹੁਣ। ਇਹਨੂੰ ਖਵਾਓ ਜਿਹੜੀ ਖਵਾਣੀ ਇਹਨੂੰ।
ਕਿਹੜੀ ਆਈਸਕ੍ਰੀਮ ਲੈਣੀ?
ਆ ਗਈ ਮੈਡਮ ਆਈਸਕ੍ਰੀਮ ਲੈ ਕੇ। ਆਏ, ਆਏ। ਚਲੋ, ਖੋਲੀਏ? ਖੋਲਦਾ। ਹੁਣ ਦੱਸਣਾ ਨਹੀਂ। ਹੁਣ ਬਈ ਅਸੀਂ ਖਾਣ ਲੱਗੇ ਹਾਂ ਆਈਸਕ੍ਰੀਮ। ਰੈਮ, ਆਈਸਕ੍ਰੀਮ ਖਾ ਕੇ ਨਾ ਹੁਣ ਸੌਂ ਜੀਂ, ਚੰਗਾ? ਹਾਂ, ਹੁਣ ਘਰੇ ਜਾ ਕੇ ਨਾ ਖੇਡਾਂਗੇ ਆਪਾਂ, ਹੁਣ ਸੌਂ ਜਾਓ। ਚਲੋ ਆ ਜਾਓ, ਹੁਣ ਮੋਟਰਸਾਈਕਲ ਤੇ ਸੌਣਾ ਹੈ ਆਪਾਂ। ਡੈਡੀ ਛੱਡ ਕੇ ਚਲੇ ਗਏ ਸਾਨੂੰ। ਹਾਂ, ਹੁਣ ਕੀ ਕਰੀਏ? ਹਾਂ, ਕਿਸਾਨ ਧਰਨਾ ਲਾਈ ਬੈਠੇ ਆ ਯਾਰ। ਉਹ ਵੇਖੋ ਕਿੰਨੇ ਸਾਰੇ ਅੰਕਲ ਖੜੇ। ਰੈਮ, ਚੁੱਪ ਕਰਕੇ ਤੁਰੇ ਚੱਲੋ ਹੁਣ ਘਰੇ। ਹਾਏ ਵੇ, ਲੱਲੇ ਪੱਪੇ ਵਾਧੂ ਲਾ ਲਓ, ਲੇਕਿਨ ਸਾਹਮਣੇ ਚੀਜ਼ਾਂ ਦਿਸ ਹੀ ਜਾਂਦੀਆਂ।
ਅੱਗੋਂ ਲਈਏ, ਕਿੱਥੋਂ ਲੈਣੀ?
ਧਰਨਾ ਲੱਗਿਆ ਹੋਇਆ ਬਈ ਫਿਰੋਜ਼ਪੁਰ ਥਾਣੇ ਦੇ ਕੋਲ। ਕੀ ਲੈਣਾ ਹੈ ਰਹਿਮ? ਕੀ ਲੈਣਾ ਹੈ? ਚਿੜੀ ਲੈਣੀ ਹੈ?
ਆ ਕਿੰਨੇ ਦੀ ਚਿੜੀ ਜੀ?
ਕਲਰ ਦੱਸੋ, ਕਲਰ। ਨੀਚੇ ਉਤਰੋ।
ਬੈਠੀ ਰਹਿੰਦੇ ਨੂੰ।
ਕਿਹੜਾ ਕਲਰ ਲੈਣਾ ਹੈ? ਹਾਂ, ਨਹੀਂ ਨਹੀਂ, ਚਿੜੀ ਲਓ ਬਸ, ਚਿੜੀ। ਇਹ ਨਹੀਂ ਲੈਣਾ। ਇਹ ਜਾਣਾ ਨਹੀਂ ਪੁੱਤੂ ਘਰੇ। ਕਿਹੜੀ, ਬਲੂ? ਨਹੀਂ ਪੁੱਤ, ਇਹ ਫਟ ਜਾਂਦਾ ਪੁੱਤ, ਚਿੜੀ ਲੈ ਲਓ ਬਾਅਦ 'ਚ। ਚਲੋ ਆ ਜਾਓ। ਤੇਰੀ ਨੂੰ 120 ਰੁਪਏ ਦੀ। ਜ਼ਿਆਦਾ ਨਹੀਂ ਹੋ ਗਿਆ? 100 ਰੁਪਏ ਠੀਕ ਹੈ? दे दो भाई, 100 रुपये दे दो। वैसे 100 भी ज़्यादा ही है। चलो, ये लो। ਖੁਸ਼ ਹਨ ਟੀਣੀ ਜੀ? ਚਲੋ। ਅਸੀਂ ਘਰੇ ਪਹੁੰਚ ਗਏ ਹਾਂ ਜੀ ਤੇ ਆਂਦੇ ਸਾਰ ਹੀ ਚਿੜੀ ਦਾ ਤੇ ਅਸੀਂ ਕੰਮ ਵੀ ਕਰਤਾ। ਰਹਿਮ ਨੇ ਤੋੜ ਦਿੱਤਾ ਹੈ ਉਹਦਾ ਟਾਇਰ। ਹੁਣ ਡੈਡੀ ਜੀ ਚਿਪਕਾ ਰਹੇ ਨੇ।
ਇਹਨੂੰ ਖਾਣਾ ਵੀ ਖਵਾਉਣਾ, ਓਕੇ?
ਫੈਵੀਕਵਿਕ ਨਾਲ ਜੋੜਦੇ ਪਏ ਹੁਣ ਉਹਦਾ ਟਾਇਰ।
ਇਹਨੂੰ ਮੈਂ ਖਾਣਾ ਖਿਲਾਉਂਗੀ।
ਖਾਣਾ ਖਿਲਾਉਣ ਜੋਗੀ ਰਹਿ ਕਿੱਥੇ ਗਈ ਹੁਣ ਵਿਚਾਰੀ? ਤੋੜਤੀ ਤੁਸੀਂ?
ਨਹੀਂ ਤੋੜੀ।
ਤੇ ਮੇਰੇ ਚੱਡੀ ਬਨੈਣ ਵਾਲਾ ਸਾਡੇ ਆਉਣ ਤੋਂ ਪਹਿਲਾਂ ਪਹਿਲਾਂ ਸਕੂਲੋਂ ਆ ਕੇ ਬੈਠੇ ਹੋਏ ਸੀ। ਤੇ ਮਾੜੀ ਜਿਹੀ ਫੈਵੀਕਵਿਕ ਬਚਾ ਲਓ, ਮੈਂ ਕਿਸੇ ਦੀ ਨਾ, ਮਾੜੀ ਜਿਹੀ ਫੈਵੀਕਵਿਕ ਚਾਹੀਦੀ ਹੈ ਮੈਨੂੰ, ਇੱਕ ਬੂੰਦ ਦੇ ਦਿਓ, ਮੈਂ ਵੀ ਕਿਤੇ ਲਾਣੀ ਹੈ। ਤੁਰ ਪਈ? ਜੁੜ ਗਈ? ਹੁਣ ਨਾ ਤੋੜੀਂ ਪੁੱਤੂ। ਆ ਦੋ ਫੈਵੀਕਵਿਕ ਮੈਨੂੰ ਮਾੜੀ ਜਿਹੀ, ਮੈਂ ਕਿਸੇ ਦੀ ਜ਼ਬਾਨ ਤੇ ਲਾਣੀ, ਬੜਾ ਜ਼ਿਆਦਾ ਬੋਲਦੀ ਇਹ ਕੁੜੀ ਦੀ ਜ਼ਬਾਨ ਤੇ ਫੈਵੀਕਵਿਕ ਲਾਣੀ ਹੈ ਮੈਂ। ਭੱਜ ਗਈ ਨਾ?
ਫਿਰ ਟੁੱਟ ਗਿਆ।
ਟੁੱਟ ਗਿਆ ਨਾ? ਇਹ ਨਹੀਂ ਜੁੜਨਾ ਯਾਰ, ਮੈਨੂੰ ਪਤਾ ਹੈ ਨਹੀਂ ਜੁੜਨਾ, ਕੋਈ ਫਾਇਦਾ ਹੀ ਨਹੀਂ ਆ, ਕਿਉਂਕਿ ਇਹ ਜਦੋਂ ਟਾਇਰ ਚੱਲੇਗਾ ਤੇ ਉਹ ਹਿੱਲਣਾ ਹੀ ਹਿੱਲਣਾ। ਜਾਂ ਐਵੇਂ ਕਰੋ, ਮਾੜੀ ਜਿਹੀ ਫਿਰ ਲਾ ਕੇ ਜੋੜ ਕੇ ਵੇਖ ਲਓ। ਜੋੜ ਕੇ ਰੱਖ ਦਿਓ ਥੋੜ੍ਹੀ ਦੇਰ ਸੁੱਕਣ ਵਾਸਤੇ। ਆ ਲੈ ਵੀਰੂ, ਦੇ ਦੇ ਡੈਡੀ ਨੂੰ। ਥੋੜ੍ਹੀ ਜਿਹੀ ਬਚਾਓ, ਵੇਖਣਾ ਮੈਂ ਇਹਦੀ ਜ਼ੁਬਾਨ ਤੇ ਨਾ, ਇਹਦੀ ਜ਼ੁਬਾਨ ਤੇ ਲਾਣੀ, ਮੂੰਹ ਬੰਦ ਕਰਨਾ ਇਸ ਕੁੜੀ ਦਾ ਮੈਂ। ਬੜਾ ਬੋਲਦੀ ਹੈ। ਆਂਦੇ ਸਾਰ ਦੋਵੇਂ ਜਣੇ ਲੜਨ ਲੱਗੇ ਹੋਏ ਸੀ ਜਦੋਂ ਅਸੀਂ ਘਰੇ ਪਹੁੰਚੇ। ਭੰਨਣਾ ਏ ਮੇਰੇ ਮੁੰਡੇ ਨੂੰ ਕੁਛ ਕਿਹਾ ਤੇ। ਓਏ ਚੁੱਪ ਕਰ ਜੋ ਵੇ, ਚੁੱਪ ਕਰ। ਵੀਰ, ਚੱਪਲ ਥੱਲੇ ਰੱਖ। ਵੀਰ, ਚੱਪਲ। ਚਲੋ ਜੀ, ਇਸੇ ਨਾਲ ਅਸੀਂ ਕਰ ਰਹੇ ਹਾਂ ਵਲੌਗ ਨੂੰ ਐਂਡ। ਵਲੌਗ ਨੂੰ ਐਂਡ ਕਰਨ ਲੱਗੇ ਹਾਂ। ਦੁਪਹਿਰ ਦੇ ਵੱਜ ਗਏ ਨੇ 1:30। ਹੁਣ ਅਸੀਂ ਪੀਵਾਂਗੇ ਚਾਹ ਤੇ ਪਾਣੀ। ਪਾਣੀ ਅਸੀਂ ਪੀ ਲਿਆ, ਚਾਹ ਬਣਾ ਕੇ ਪੀਣ ਲੱਗੇ ਹਾਂ। ਨਾਲੇ ਇਹਨਾਂ ਨੂੰ ਸੈੱਟ ਕਰਾਂ ਮੈਂ ਜਿਹੜਾ ਲੜਦੇ ਪਏ ਆ। ਜਦੋਂ ਦੇ ਅਸੀਂ ਆਏ ਨਾ, ਉਦੋਂ ਦਾ ਇਹਨਾਂ ਦੋਵਾਂ ਜਣਿਆਂ ਨੂੰ ਮੈਂ ਲੜਦੇ ਨੂੰ ਵੇਖ ਰਹੀ ਹਾਂ। ਤੇ ਹੁਣ ਕਰ ਰਹੇ ਹਾਂ ਬਾਏ ਬਾਏ ਬਾਏ।
ਮਿੱਟੀ ਆ, ਮਿੱਟੀ।